ਮੇਰੇ ਪਾਪਾ ਜੀ ਹੈ ਜੀ ਸੁਖਵਿੰਦਰ ਸਿੰਘ।
ਤੁਹਾਡੇ ਪਾਪਾ ਇਹ ਕਿੱਦਾਂ ਡੈਥ ਹੋਈ ਹੈ?
ਇਹ ਡੈਥ ਇੱਦਾਂ ਹੋਈ ਆ ਕਿ ਪਾਣੀ ਦੇ ਮਾਮਲੇ ਤੋਂ ਹੋਈ ਹੈ ਜੀ, ਸੀਵਰੇਜ ਤੋਂ, ਕਿਉਂਕਿ ਮੇਰੇ ਪਾਪਾ ਜੀ ਨਾ ਮਤਲਬ ਕਿ ਪਾਣੀ ਦੇ ਅੰਤ- ਉਹ ਕਰ ਰਹੇ ਸੀਗੇ, ਸਹੀ ਕਰ ਰਹੇ ਸੀਗੇ ਕਿ ਪੈਪ ਪੂਪ ਪਾ ਕੇ ਸਹੀ ਕੀਤਾ ਜਾਵੇ, ਕਿਉਂਕਿ ਗੰਦਾ ਪਾਣੀ ਜਿਹੜਾ ਸੀਗਾ ਨਾ ਸਾਰਾ ਸਾਡੇ ਅੰਦਰ ਜਾ ਰਿਹਾ ਸੀਗਾ, ਜਿਸ ਨੂੰ ਬਾਹਰ ਕੱਢਣਾ ਬਹੁਤ ਜ਼ਰੂਰੀ ਸੀਗਾ। ਠੀਕ ਹੈ ਜੀ। ਇਹਨਾਂ ਨੇ ਜੀ ਪਾਣੀ ਜਾਣ ਤੋਂ ਜੀ ਇਹਨਾਂ ਨੇ ਜੀ ਮਨਾ ਕਰ ਦਿੱਤਾ। ਮੇਰੇ ਪਾਪਾ ਸਿਰਫ ਗੱਲ ਕਰਦੇ ਪਏ ਸੀ, ਇਹਨਾਂ ਨੇ ਗੱਲ ਕਰਨ ਦਾ ਮੌਕਾ ਨਹੀਂ ਦਿੱਤਾ ਹੈਗਾ ਜੀ। ਅਮਰਜੀਤ ਕੌਰ ਆਂਟੀ ਆਈ ਆ ਜੀ, ਉਹਨਾਂ ਨੇ ਜੀ ਆ ਕੇ ਮੇਰੇ ਪਾਪਾ ਦੇ ਜੀ ਥੱਪੜ ਮਾਰ ਦਿੱਤਾ ਸਿੱਧਾ, ਉਹਨਾਂ ਨੂੰ ਬੋਲਣ ਦਾ ਕੋਈ ਮੌਕਾ ਨਹੀਂ ਦਿੱਤਾ ਗਿਆ ਜੀ। ਉਸ ਤੋਂ ਬਾਅਦ ਜੀ ਇਹਨਾਂ ਨੇ ਜੀ ਆ ਕੇ ਮੇਰੇ ਪਾਪਾ ਤੇ ਸਿੱਧਾ ਥ- ਚਪੇੜ ਮਾਰ ਕੇ ਥੱਲੇ ਸਿੱਟ ਦਿੱਤਾ ਵਾ। ਥੱਲੇ ਸਿੱਟ ਕੇ ਬਾਅਦ ਵਿੱਚ ਉੱਪਰ ਆ ਗਈ ਆ, ਉਧਰੋਂ ਦੀ ਕਹਿ ਦਿੱਤਾ ਤੁਸੀਂ ਦੇਖਦੇ ਕੀ ਪਏ ਹੋ, ਆਓ ਸਾਰੇ ਜਾਣੇ, ਇਹਨੂੰ ਅੱਜ ਸਬਕ ਸਿਖਾਉਣਾ ਹੀ ਸਿਖਾਉਣਾ ਵਾ। ਤੇ ਉਸ ਤੋਂ ਬਾਅਦ ਇਹਨਾਂ ਨੇ ਜੀ ਮੇਰੇ ਪਾਪਾ ਨੂੰ ਕਹਿੰਦੇ ਜੀ ਇਹਨੂੰ ਮਾਰ ਕੇ ਛੱਡਣਾ ਅੱਜ। ਤੇ ਉਸ ਦਸ ਬੰਦੇ ਸੀ ਜੀ, ਪੂਰੇ ਟੋਟਲ ਦਸ ਬੰਦੇ।
ਕਿੰਨੇ ਬੰਦੇ ਸੀ ਜਿਨ੍ਹਾਂ ਨੇ ਮਾਰਿਆ? ਕੌਣ ਬੰਦੇ ਸੀ? ਕੌਣ ਕੌਣ ਹੈ? ਗੁਆਂਢੀ ਹੈ ਤੁਹਾਡੇ?
ਹਾਂਜੀ, ਗਵਾਂਢੀ ਹੈ ਜੀ।
ਕਿਹੜਾ ਕਿਹੜਾ ਘਰ ਹੈ? ਦਿਖਾਓ ਮੈਨੂੰ ਜਰਾ।
ਜੀ ਆਹ ਨਵਾਂ ਘਰ ਬਣਿਆ ਹੋਇਆ ਵਾ ਜੀ, ਜਿਹੜਾ ਵਿੱਕੀ ਤੇ ਲੱਕੀ ਦਾ ਘਰ ਆ ਜੀ। ਇਹਨਾਂ ਦੇ ਪਾਪਾ ਦਾ ਨਾਮ ਸਾਨੂੰ ਪਤਾ ਨਹੀਂ, ਕਿਉਂਕਿ ਨਵਾਂ ਘਰ ਬਣਿਆ ਹੋਇਆ, ਅਸੀਂ ਇੰਨਾ ਜਾਣਦੇ ਨਹੀਂ ਹੈਗੇ ਇਹਨਾਂ ਨੂੰ।
ਬਾਕੀ ਬਾਕੀ ਕਿਹੜਾ
ਠੀਕ ਹੈ ਜੀ। ਜੀ ਆ ਜਗਜੀਤ ਕੇ ਘਰ ਆ ਜੀ, ਜਗਜੀਤ ਕਾ ਘਰ ਆ ਜੀ, ਇਹਨਾਂ ਦਾ ਬੇਟਾ ਬਿੰਦਰੀ ਆ ਜੀ। ਤੇ ਆਹ ਵਾਲਾ ਘਰ ਆ ਜੀ, ਬਿੰਦਰ ਤੇ ਰਾਣੀ ਦਾ ਘਰ ਆ, ਉਹਨਾਂ ਦੇ ਦੋ ਬੇਟੇ ਆ ਜੀ ਤੇ ਪ੍ਰੀਤ।
ਫਿਰ ਜਦੋਂ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਆਹ ਕੀ ਕਰ ਰਹੇ ਹੋ, ਕਹਿੰਦੇ ਜੀ ਸਾਡੇ ਕਰਦੇ ਸੀਗਾ, ਤੁਹਾਨੂੰ ਗਾਲਾਂ ਹੋਇਆ ਤੁਹਾਡਾ ਨਾਮ।
ਤੁਸੀਂ ਗੁਆਂਢੀ ਹੋ ਜੀ?
ਨਹੀਂ, ਮੈਂ ਇਹਨਾਂ ਦੀ ਭਰਜਾਈ ਆ। ਮੈਂ ਖੁਦ ਬਾਹਰੋਂ ਅੰਦਰੋਂ ਜਦੋਂ ਮੈਂ ਬਾਹਰ ਨੂੰ ਆਈ ਨਾ, ਮੇਰੀ ਅੱਖਾਂ ਦੇ ਸਾਹਮਣੇ ਮਾਰ ਰਿਹਾ ਸੀ ਲੱਤਾਂ।
ਜਦੋਂ ਉਹਨਾਂ ਨੂੰ ਮਾਰਦੇ ਪਏ ਸੀ, ਕਿੰਨੇ ਕੁ ਬੰਦੇ ਸੀ ਉਹ ਟੋਟਲ?
ਬੰਦੇ ਤਾਂ ਘੱਟੋ ਘੱਟ ਦਸ ਕੁ ਬੰਦੇ ਸੀਗੇ ਇਹ।
ਜੇ ਲੇਡੀਜ਼ ਦੀ ਗੱਲ ਹੈ, ਲੇਡੀਜ਼ ਵੀ ਨਾਲ?
ਦੋ ਲੇਡੀਜ਼।
ਤੇ ਉਹਨਾਂ ਨੇ ਇਹਨੂੰ ਹਥਿਆਰ ਦੀ ਗੱਲ ਕਰੀਏ, ਉਹਨਾਂ ਦੇ ਹੱਥਾਂ 'ਚ ਵੀ ਆ ਕੇ?
ਪਹਿਲਾਂ ਲੇਡੀਜ਼ ਨੇ ਕੀਤੀ ਜਿਹੜੀ ਵੀ ਕੀਤੀ। ਹਾਂਜੀ, ਬਾਅਦ ਚੋਂ ਕੱਢ ਕੱਢ ਕੇ ਤੇ ਇਹ ਕੇ ਮਾਰੀ ਮਾਰੀ ਆ ਜੀ।
ਪਹਿਲਾਂ ਇੱਟ ਦੇ ਨਾਲ ਮਾਰਿਆ?
ਹਾਂਜੀ, ਲੈ ਕੇ ਆਏ ਸੀਗੇ ਉਹ ਲੱਕੜ ਲਟਾ ਤੇ ਉਸ ਉਹਨਾਂ ਨੂੰ ਬੜੀ ਮੋੜਿਆ ਉਹਨਾਂ ਨੂੰ। ਅਸੀਂ ਸੀਗਾ ਕਿ ਉਹ ਬੰਦਾ ਜਿਹਨੂੰ ਉਹਨਾਂ ਨੂੰ ਸਾਰਿਆਂ ਨੇ ਮੈਂ ਜਾਊਂਗਾ ਉਹਨਾਂ ਨੂੰ ਮੈਂ।
ਇਹ ਜਿਹੜਾ ਮਰਡਰ ਹੋਇਆ, ਇਹਦਾ ਐਫ I R number ਚੁਹੱਤਰ ਅੰਡਰ ਸੈਕਸ਼ਨ ਤਿੰਨ ਸੌ ਦੋ, ਇੱਕ ਸੌ ਵੀਹ ਵੀਹ, ਪੰਜ ਸੌ ਛੇ ਆਈ ਪੀ ਸੀ ਮੁਕੱਦਮਾ ਦਰਜ ਕਰ ਲਿਆ ਗਿਆ। ਇਹ ਨੌ ਬੰਦਿਆਂ ਦੇ ਅਗੇਂਸਟ ਮਾਮਲਾ ਦਰਜ ਹੋਇਆ ਹੈ। ਪਾਣੀ ਦੇ ਸੀਵ- ਸੀਵਰੇਜ ਦੇ ਪਾਣੀ ਨੂੰ ਲੈ ਕੇ ਲੜਾਈ ਝਗੜਾ ਹੋਇਆ ਹੈ। ਇਹਦੇ 'ਚ ਇੱਕ ਲੇਡੀ ਗ੍ਰਿਫਤਾਰ ਕਰ ਲਈ ਹੈ, ਬਾਕੀਆਂ ਦੀ ਗ੍ਰਿਫਤਾਰੀ।